ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਸਾਰੇ ਅਫਸਰ ਸਾਹਿਬਾਨਾਂ ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰਾਂਗੇ।
ਆਪਾਂ ਉੱਥੇ ਲੋਕਾਂ ਦੀਆਂ ਕੰਪਲੇਂਟਾਂ ਲੈ
ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਕਮਿਸ਼ਨਰ ਸਾਹਿਬ ਬੈਠੇ ਨੇ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜਿਹੜੇ ਅੱਜ ਮੀਟਿੰਗ ਕਰ ਰਹੇ ਆ ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੱਤੀ।
ਜਿਹੜਾ ਵੀ ਕੰਮ ਕਰਦਾ ਨਾਲ ਹੀ ਟਾਈਮ
ਉਹ ਵਿਕਾਸ ਕਾਰਜ ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ।
ਹੁਣ ਕਣਕ ਕੁਣਕ
ਦੇਖੋ ਜੀ, ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ, ਕੁਝ ਮੈਂ ਅਫਸਰਾਂ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਸ ਤਰ੍ਹਾਂ ਆਪਾਂ, ਕਿਉਂਕਿ ਇੱਕ ਟੀਮ ਆ, ਟੀਮ ਵਰਕ ਹੈ, ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣਗੇ।
ਉਹ ਜਾਂਦੇ ਨੇ ਨਾ ਤੇ ਉੱਥੇ ਸਾਨੂੰ ਬੰਦਾ ਕੋਈ ਕੰਮ ਕਰਨ ਵਾਲਾ ਨਜ਼ਰ ਆ ਰਿਹਾ ਉੱਥੇ।
ਦੋ ਦਿਨ ਸਰ ਕਿਹੜਾ?
ਨਹੀਂ, ਇਹ ਇੱਕ ਦੋ ਹੋਏ ਆ ਵਡਾਲਾ ਗ੍ਰੰਥੀਆਂ ਦੇ ਲਾਗੇ ਦੁਨੀਆ ਸੰਧੂ।
ਦੇਖੋ ਜੀ, ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਸ ਤਰ੍ਹਾਂ ਸੀਵਰੇਜ ਦੇ ਢੱਕਣ ਵਗੈਰਾ ਹੋ ਗਏ, ਸੜਕਾਂ ਦੀ ਜਿਹੜੀ ਗੰਦਗੀ ਨੂੰ ਸਾਫ਼ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ। ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ 'ਚ ਹੁੰਦਾ ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜ੍ਹੀਏ।
ਇਹ
ਬਿਲਕੁਲ ਜੀ, ਇਹਦੇ ਬਾਰੇ ਆਪਾਂ ਡੀਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ, ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਫੰਡ ਰਿਲੀਜ਼ ਕਰਾਂਗੇ।
ਰੋਜ਼ ਇਹਨਾਂ ਨੂੰ ਵੀ ਫੋਨ ਮੈਂ।